Patiala ਦੇ ਰਜਿੰਦਰਾ ਹਸਪਤਾਲ ਦੀ OPD ਬੰਦ ਰਹੇਗੀ। ਰੈਜ਼ੀਡੈਂਟ ਡਾਕਟਰਸ ਨੇ OPD ਬੰਦ ਰੱਖਣ ਦਾ ਐਲਾਨ ਕੀਤਾ ਹੈ। ਦੱਸ OPD ਬੰਦ ਹੋਣ ਕਰਕੇ ਮਰੀਜ਼ਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਸਟਾਈਫੰਡ 'ਚ ਵਾਧੇ ਦੀ ਮੰਗ ਨੂੰ ਲੈ ਕੇ ਇਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। MBBS ਦੀ ਫੀਸ 'ਚ ਵਾਧੇ ਦਾ ਵੀ ਵਿਰੋਧ ਇਹ ਡਾਕਟਰਸ ਲਗਾਤਾਰ ਕਰ ਰਹੇ ਨੇ। ਰੈਜ਼ੀਡੈਂਟ ਡਾਕਟਰਸ ਨੇ OPD ਬੰਦ ਰੱਖਣ ਦਾ ਐਲਾਨ ਕੀਤਾ ਹੈ। OPD ਬੰਦ ਹੋਣ ਕਰਕੇ ਆਮ ਜੋ ਮਰੀਜ਼ ਉੱਥੇ ਪਹੁੰਚਦੇ ਨੇ, ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਏਗਾ। ਦਰਅਸਲ ਸਟਾਈਫੰਡ 'ਚ ਵਾਧੇ ਦੀ ਮੰਗ ਨੂੰ ਲੈ ਕੇ ਇਹ ਪ੍ਰਦਰਸ਼ਨ ਕਰ ਰਹੇ ਨੇ। MBBS ਦੀ ਫੀਸ 'ਚ ਵਾਧੇ ਦਾ ਵੀ ਇਹਨਾਂ ਦੇ ਵੱਲੋਂ ਵਿਰੋਧ ਜੋ ਹੈ ਉਹ ਕੀਤਾ ਜਾ ਰਿਹਾ ਹੈ। ਤੇ ਕੱਲ Patiala ਦੇ ਰਜਿੰਦਰਾ ਹਸਪਤਾਲ ਦੀ OPD ਬੰਦ ਰਹੇਗੀ, ਕਿਉਂਕਿ ਇੱਕ ਵੱਡਾ ਹਸਪਤਾਲ ਹੈ, ਵੱਡੇ ਪੱਧਰ ਤੇ ਮਰੀਜ਼ ਇੱਥੇ ਪਹੁੰਚਦੇ ਨੇ ਤੇ ਹੁਣ ਕੱਲ ਆਪਣੀ ਮੰਗਾਂ ਨੂੰ ਲੈ ਕੇ OPD ਬੰਦ ਰੱਖਣ ਦਾ ਐਲਾਨ ਕੀਤਾ ਗਿਆ।
ਕਿ ਸਾਡੇ ਇੰਟਰਨਾਂ ਦੀ ਤੇ ਰੈਜ਼ੀਡੈਂਟਾਂ ਡਾਕਟਰਾਂ ਦੀ ਜਿਹੜੀ ਸਟ੍ਰਾਈਕ ਹੈ, ਇਹ ਕੰਟੀਨਿਊਡ ਰਹੇਗੀ। ਅਸੀਂ ਫਿਰ ਵੀ ਇੱਕ ਗਵਰਨਮੈਂਟ ਦੇ ਬਹੁਤ ਸੋਹਣੇ ਜੈਸਚਰ ਨੂੰ, ਉਹਨਾਂ ਦੀ ਮੀਟਿੰਗ ਨੂੰ ਦੇਖਦੇ ਹੋਏ ਇਹ ਐਲਾਨ ਕਰਦੇ ਹਾਂ, ਜਿਹੜਾ ਵਾਅਦਾ ਸਾਨੂੰ ਕੀਤਾ ਗਿਆ ਸੀਗਾ, ਅਗਰ ਜਿਹੜੀ ਇਹ ਅਨਕਨਸਟੀਟਿਊਸ਼ਨਲ ਬੌਂਡ ਪਾਲਿਸੀ ਤੇ ਜਿਹੜੀ MBBS ਦੀ ਫੀਸ ਦੀ ਇਜ਼ਾਫਾ ਵਾਲੀ ਲੈਟਰ ਅਗਰ ਵਾਪਸ ਹੁੰਦੀ ਹੈ, ਤਾਂ ਅਸੀਂ OT ਬੜੇ ਖੁੱਲੇ ਤੇ ਤਹਿ ਦਿਲ ਨਾਲ ਖੋਲ ਦੇਵਾਂਗੇ, ਪਰ ਸਾਡਾ ਸੰਘਰਸ਼ ਜਾਰੀ ਰਹੂਗਾ ਤੇ OPDਆਂ ਬੰਦ ਰਹਿਣਗੀਆਂ।
ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਮਨੋਜ, ਇਸ ਖਬਰ ਤੇ ਹੋਰ ਕੀ ਕੁਝ ਜਾਣਕਾਰੀ?
ਜੀ ਬਿਲਕੁਲ ਸਰਬਜੋਤ, ਆਪਾਂ ਇਹੀ ਗੱਲ ਕਹਿ ਸਕਦੇ ਹਾਂ ਕਿ ਰੈਜ਼ੀਡੈਂਟ ਡਾਕਟਰਜ਼ ਐਸੋਸੀਏਸ਼ਨ ਨੇ ਜਿਹੜਾ ਐਲਾਨ ਕੀਤਾ ਕਿ OPDਆਂ ਬੰਦ ਰਹਿਣਗੀਆਂ, ਤਾਂ ਉਹਦੇ ਵਿੱਚ ਫਰੀਦਕੋਟ, ਅੰਮ੍ਰਿਤਸਰ ਤੇ Patiala ਦਾ ਜਿਹੜੇ ਮੈਡੀਕਲ ਕਾਲਜ ਦੇ ਅਧੀਨ ਰਜਿੰਦਰਾ ਹਸਪਤਾਲ ਵੀ ਆਉਂਦਾ, ਉੱਥੇ ਦੇ ਜਿੰਨੇ OPD ਨੇ ਸਾਰੀਆਂ ਬੰਦ ਰਹਿਣਗੀਆਂ, ਜਿਸ ਕਰਕੇ ਜਿਹੜੇ ਆਮ ਮਰੀਜ਼ ਨੇ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ। ਸਿਰਫ ਐਮਰਜੈਂਸੀ ਸੇਵਾਵਾਂ ਨੇ ਜਿਹੜੀਆਂ ਉਹ ਰਹਿਣਗੀਆਂ, ਕਿਉਂਕਿ ਕਈ ਵਾਰੀ ਕੋਈ ਐਕਸੀਡੈਂਟ ਕੇਸ ਹੁੰਦਾ ਜਾਂ ਕਿਸੇ ਦੀ ਜਾਨ ਤੇ ਜਦੋਂ ਖਤਰਾ ਬਣਿਆ ਹੁੰਦਾ ਤਾਂ ਐਮਰਜੈਂਸੀ ਦੇ ਵਿੱਚ ਹੀ ਆਉਂਦਾ, ਤੇ ਇਸ ਕਰਕੇ ਸਿਰਫ ਐਮਰਜੈਂਸੀ ਸੇਵਾਵਾਂ ਖੁੱਲੀਆਂ ਰਹਿਣਗੀਆਂ ਰੈਜ਼ੀਡੈਂਟ ਡਾਕਟਰਸ ਦੇ ਵੱਲੋਂ, ਤੇ ਰੈਜ਼ੀਡੈਂਟ ਡਾਕਟਰ ਨੇ ਜਿਹੜੇ ਉਹ ਆਪਣੀ OPD ਬੰਦ ਰੱਖਣਗੇ, ਜਿਸ ਦਾ ਅਸਰ ਕੱਲ ਨੂੰ ਸਿਹਤ ਸੇਵਾਵਾਂ ਦੇ ਉੱਪਰ ਪੈ ਸਕਦਾ ਹੈ।
ਜੀ ਚਲੋ,
ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਜੀ ਜੀ
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਇਸ ਦਾ ਵੱਡਾ ਇਫੈਕਟ ਮਰੀਜ਼ਾਂ ਤੇ ਦੇਖਣ ਨੂੰ ਮਿਲੇਗਾ, ਕਿਉਂਕਿ ਕੱਲ ਸਾਰਾ ਹੀ ਦਿਨ OPD ਬੰਦ ਰੱਖਣ ਦਾ ਐਲਾਨ ਇਹਨਾਂ ਰੈਜ਼ੀਡੈਂਟ ਡਾਕਟਰਸ ਦੇ ਵੱਲੋਂ ਕੀਤਾ ਗਿਆ।